ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 41ਵਾਂ ਧਲੂ ਘਰਾ ਜਿਹੜਾ ਕਿ ਸਿੱਖ ਕੌਮ ਦੇ ਉੱਤੇ ਕਾਲ ਤਲ ਸਾਹਿਬ ਤੇ ਅਟੈਕ ਕੀਤਾ ਗਿਆ ਸੀ ਸਰਕਾਰ ਵੱਲੋਂ ਉਹ ਅੱਜ ਗੁਰਦੁਆਰਾ ਸ੍ਰੀ ਫਤੇਗੜ ਸਾਹਿਬ ਸੋਚੀ ਮੈਨੇਜਮੈਂਟ ਤੇ ਨੌਮੀ ਖਾਲੀਦਲ ਵੱਲੋਂ ਮਨਾਇਆ ਗਿਆ ਕਿਉਂਕਿ ਹਰ ਸਾਲ ਦੀ ਤਰ੍ਹਾਂ ਜਦੋਂ ਚੀਤਾਂ ਨੂੰ ਯਾਦ ਕਰਦੇ ਆਂ ਜਿਹੜੇ ਜਹੂ ਨੇ ਅੱਲੇ ਹੁੰਦੇ ਨੇ ਉਹ ਸਰਕਾਰਾਂ ਨੂੰ ਹਮੇਸ਼ਾ ਇਹਦੀ ਨਿਗੋਸ਼ੀ ਜਲ ਨਹੀਂ ਪੈਂਦੀ ਐ ਇਸ ਦਿਨ ਆ ਕੇ ਔਰ 17 ਪੁੱਤਰੀਆਂ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਐ ਸਿੱਖ ਕੌਮ ਦਾ ਉਸ ਟੀਤਾ ਸਰਕਾਰ ਨੇ ਔਰ ਮੈਂ ਇਹ ਮੰਗ ਕਰਦਾ ਐ ਕਿ ਸਰਕਾਰਾਂ ਨੇ ਜਿੱਥੇ ਐਜीडी ਘਰਾਉਣੀਆਂ ਅਰਥ ਦਾ ਕੀਤੀਆਂ ਨੇ ਉਹਨਾਂ ਮੰਦਿਆਂ ਨੂੰ ਅਜੇ ਤੱਕ ਵੀ ਜਿਹੜੀ ਆ ਸਜਾਵਾਂ ਨਹੀਂ ਮਿਲੀਆਂ ਉਹਨਾਂ ਨੂੰ ਸਜਾਵਾਂ ਮਿਲਣੀਆਂ ਚਾਹੀਦੀਆਂ ਨੇ ਔਰ ਮਿਲਟਰੀ ਦੇ ਜਿੱਥੇ ਸਰਕਾਰ ਨੇ ਇਹ ਆਰਡਰ ਦੇ ਕੇ ਮਿਲਟਰੀ ਤੋਂ ਇਹ ਕੰਮ ਕਰਾਇਆ ਹੈ ਮੈਂ ਕਹਿੰਦਾ ਬਹੁਤ ਨਿੰਦਣਯੋਗ ਹੈ ਔਰ ਹਮੇਸ਼ਾ ਦਸਤਾਰ ਦੀ ਜਿਹੜੀ ਸੁਭਾਲ ਹੈ ਉਹ ਸਾਨੂੰ ਕਰਨੀ ਚਾਹੀਦੀ ਸੀ ਹੈ ਔਰ ਮੈਂ ਸਮੁੱਚੇ ਜਿਹੜੇ ਸਾਡੇ ਸ਼ਹੀਦ ਨੇ ਅੱਜ ਦੇ ਦਿਹਾੜੇ ਦੇ ਸਾਰੇ ਸਰਦਾ ਤੇ ਸੁਖਾਰ ਰਪੇਟ ਕਰਦਾ ਹੋਇਆ ਫਤਿਹ ਦੀ ਜੱਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 41 ਸਾਲ ਦਾ ਸਮਾਂ ਹੋ ਗਿਆ ਜਦੋਂ ਅੱਜ ਤੋਂ 41 ਸਾਲ ਪਹਿਲਾਂ ਉਸ ਸਮੇਂ ਕਾਂਗਰਸ ਦੇ ਵੱਡੇ ਲੀਡਰ ਨੇ ਰਾਜ ਸ਼ਕਤੀ ਦੇ ਜ਼ੋਰ ਨਾਲ ਜ਼ਬਰ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਔਰ ਹਰਮੰਦਰ ਸਾਹਿਬ ਤੇ ਨਿਹੱਥੇ ਸਿੱਖਾਂ ਤੇ ਸਿੰਘਾਂ ਸਿੰਘਣੀਆਂ ਤੇ ਬਹੁਤ ਸਮੇਂ ਜਿਹੜਾ ਜ਼ੁਲਮ ਜ਼ਬਰ ਔਰ ਹਮਲਾ ਕੀਤਾ ਔਰ ਜਿੱਥੇ ਸਰਬੱਤ ਦੇ ਭਲੇ ਦੀ ਹਮੇਸ਼ਾ ਅਰਦਾਸ ਹੁੰਦੀ ਆ ਉਸ ਧਰਤੀ ਨੂੰ ਨਿਹੱਥੇ ਸਿੱਖਾਂ ਦੇ ਖੂਨ ਨਾਲ ਉਸ ਸਮੇਂ ਦੇ ਹੁਕਮਰਾਨਾਂ ਨੇ ਲਾਲ ਨੂੰ ਲਾਲ ਕੀਤਾ ਸੋ ਅੱਜ ਮੈਂ ਸਮਝਦਾ 41 ਸਾਲ ਵੱਧ ਵੀ ਹਰ ਸਿੱਖ ਜਿਹੜਾ ਆਪਣੇ ਸੀਨੇ ਦੇ ਅੰਦਰ ਦਰਦ ਲੈ ਕੇ ਇਸ ਧਰਤੀ ਦੇ ਉੱਤੇ ਘੁੰਮ ਰਿਹਾ ਅੱਜ ਸਮੁੱਚੇ ਸਿੱਖ ਜਿਨੇ ਵੀ ਦੁਨੀਆ ਭਰ ਦੇ ਵਿੱਚ ਵੱਸਦੇ ਨੇ ਜਿੱਥੇ ਅੱਜ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਉਸ ਸਮੇਂ ਜਿਹੜੀਆਂ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਨ ਲਈ ਸ਼ਾਨ ਲਈ ਔਰ ਗੁਰਦੁਆਰਿਆਂ ਦੇ ਉੱਤੇ ਜੋ ਹਮਲੇ ਕਰ ਰਹੇ ਸੀ ਉਹਨਾਂ ਦੇ ਲਈ ਲੜਦੇ ਆਪਣੀਆਂ ਪਰਵਾਨੀਆਂ ਕੀਤੀਆਂ ਉਹਨਾਂ ਨੂੰ ਜਿੱਥੇ ਅਸੀਂ ਅੱਜ ਸਾਰੇ ਸਜਦਾ ਕਰਦੇ ਹਾਂ ਮੈਂ ਸਮਝਦਾ ਅੱਜ ਵੀ ਉਹਨਾਂ ਸਰਕਾਰਾਂ ਤੋਂ ਅੱਜ ਜਿਹੜੇ ਪਰਿਵਾਰ ਜਿਨ੍ਹਾਂ ਦੇ ਨਾਲ ਉਸ ਸਮੇਂ ਜ਼ਬਰ ਹੋਇਆ ਜਿਨ੍ਹਾਂ ਦੇ ਪਰਿਵਾਰ ਰੁਲੇ ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਗਏ ਅੱਜ ਤੱਕ ਵੀ ਸਰਕਾਰਾਂ ਨੇ ਉਹਨਾਂ ਨੂੰ ਇਨਸਾਫ਼ ਨਹੀਂ ਦਿੱਤਾ ਅਸੀਂ ਉਸ ਇਨਸਾਫ਼ ਦੀ ਜਿੱਥੇ ਮੰਗ ਕਰਦੇ ਹਾਂ ਉੱਥੇ ਅਸੀਂ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜਿੱਥੇ ਉਹਨਾਂ ਜਿਹੜੀਆਂ ਰੂਹਾਂ ਨੂੰ ਸ਼ਾਂਤੀ ਦੇਵੇ ਦੀ ਪਰਮਾਤਮਾ ਉੱਥੇ ਜਿਹੜੇ ਉਹਨਾਂ ਦੇ ਪਰਿਵਾਰ ਨੇ ਉਹਨਾਂ ਪਰਿਵਾਰਾਂ ਨੂੰ ਵੀ ਹਮੇਸ਼ਾ ਪਰਮਾਤਮਾ ਚਰਦੀ ਕਲਾ 'ਚ ਰੱਖੇ ਇਹ ਸਾਡੀ ਅੱਜ ਅਰਦਾਸ ਆ ਸਮੂੱਚੇ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਦੇ ਸਟਾਫ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆ ਸ਼੍ਰੀ ਅਖੰਡ ਪਾਤਸ਼ਾਹ ਦੇ ਤੋਗ ਪਾ ਕੇ ਅਰਦਾਸ ਕੀਤੀ ਗਈ ਆ ਸੋ ਪ੍ਰਮਾਤਮਾ ਸਾਰੀ ਸੰਗਤ ਦੀ ਜਿਹੜੀ ਅਰਦਾਸ ਆ ਉਹ ਅਰਦਾਸ ਨੂੰ ਕਬੂਲ ਕਰਨਗੇ ਸੋ ਇਸ ਕਰਕੇ ਸਾਰਿਆਂ ਦਾ ਜਿੰਦੀ ਦੀ ਸੰਗਤ ਪਹੁੰਚੀ ਸਾਡਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਨਮਾਨਯੋਗ ਗੁਰੂ ਘਾਲਸਾ ਜੀ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਹੀਦਾਂ ਦੇ ਪਵਿੱਤਰ ਧਰਤੀ ਗੁਰਦੁਆਰਾ ਸ੍ਰੀ ਫਤਿਹਗੜ ਸਾਹਿਬ ਸ਼ਹੀਦ ਦੇ ਸਥਾਨ ਤੇ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਇਲਾਕੇ ਦੀਆਂ ਸੰਗਤਾਂ ਨੇ ਆਪਣੇ ਜੂਨ 1984 ਦੇ ਜਖਮਾਂ ਨੂੰ ਜੋ ਹਲੇ ਤੱਕ ਵੀ ਅੱਲੇ ਨੇ ਉਸ ਦਰਦ ਨੂੰ ਆਪਣੇ ਜਹਿਨ ਚ ਵਸਾ ਕੇ ੁਰਕੇ ਬਾਣੇ ਦੇ ਸ੍ਰੀ ਅਖੰਡ ਜਾਪ ਆਰੰਭ ਕਰਾਏ ਸਨ ਜੋ ਜੋਨ ਨੇ 783 ਵਿੱਚ ਭਾਰਤ ਦੇ ਜ਼ਾਲਮ ਹਕੂਮਤ ਨੇ ਢੈਂਕਾ ਤੋਪਾਂ ਦੇ ਨਾਲ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲਾ ਕੀਤਾ ਅਸ리 ਅਕਾਲ ਤੱਕ ਸਾਹਿਬ ਨੂੰ ਟਹਿ ਟਹਿਰੀ ਕੀਤਾ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਇਤਿਹਾਸਿਕ ਸੈਂਤੀ ਹੋਰ ਗੁਰੂ ਘਰਾਂ ਦੇ ਉੱਤੇ ਵੀ ਹਮਲਾ ਕੀਤਾ ਉਸ ਜੇ ਦਰਦ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਿਆਂ ਹੋਇਆਂ ਅੱਜ ਵੀ ਉਹਨਾਂ ਸ਼ਹੀਦਾਂ ਨੂੰ ਅਸੀਂ ਯਾਦ ਕਰਦੇ ਹਾਂ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਅਸੀਂ ਇਹ ਅਰਦਾਸ ਕਰਦੇ ਆ ਜਿਨ੍ਹਾਂ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਉਹਨਾਂ ਨੂੰ ਇਨਸਾਫ ਦੇਣਾ ਚਾਹੀਦਾ ਔਰ ਉਹਨਾਂ ਦੀ ਬਾਤ ਪੜਨੀ ਚਾਹੀਦੀ ਆ ਸੁਮੱਚੇ ਪੰਥ ਨੂੰ ਚੜ੍ਹਦੀ ਕਲਾ ਦੇ ਨਾਲ ਸੋ ਇਹਨਾ ਨਾ ਜੂਨ 1984 ਭੁੱਲੇ ਆਦ ਨਾ ਭੁੱਲਣ ਯੋਗ ਐ ਨਾ ਬਖਸ਼ਣ ਯੋਗ ਹੀ ਐ ਸੋ ਸਾਧ ਸੰਗਤ ਜੀ ਜੋ ਸਮੇ ਹੋਇਆ 1 ਜੂਨ ਤੋਂ ਲੈ ਕੇ 6 ਜੂਨ ਤੱਕ ਸਿੱਖਾਂ ਦਾ ਤੀਜਾ ਖੱਲੂਕਾਰਾ ਵਾਪਰਿਆ ਉਸ ਦਰਦ ਨੂੰ ਆਪਣੇ ਜਹਿਨ ਚ ਬਸਾਉਂਦਿਆਂ ਹੋਇਆ ਅਸੀਂ ਗੁਰੂ ਫਤਿਹਗੜ ਸਾਹਿਬ ਦੀ ਧਰਤੀ ਤੇ ਸਾਰੇ ਜੁੜ ਮਿਲ ਬੈਠੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੱਚੇ ਕੌਮ ਨੂੰ ਮੈਂ ਇਹ ਹੀ ਬੇਨਤੀ ਕਰਾਂਗਾ ਅਮਰਜੋ ਕੋ ਸਿੰਘ ਸਖਜੋ ਨਸਿਆਂ ਦਾ ਤਿਆਗ ਕਰੋ ਔਰ ਸ਼ਹੀਦਾਂ ਦੇ ਨਾਲ ਜੁੜ ਕਰਕੇ ਚੜ੍ਹਦੀ ਕਲਾ ਦੇ ਵਿੱਚ ਕੌਮ ਦੀ ਸੇਵਾ ਜੋਹ ਜੂਨ 1984 ਦੇ ਵਿੱਚ ਸੰਤ ਗਿਆਨੀ ਜਰਮੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਅਮਰ ਸ਼ਹੀਦ ਬਾਬਾ ਭਾਈ ਅਮਰੀਕ ਸਿੰਘ ਜੀ ਅਤੇ ਜਰਨਲ ਸਵੇਗ ਸਿੰਘ ਜੀ ਬਾਬਾ 18 ਸਿੰਘ ਜੀ अनेका ਹੋਰ ਸਿੰਘਾਂ ਸਿੰਘਣੀਆਂ ਨੇ ਚੜ੍ਹਦੀ ਕਲਾ ਦੇ ਵਿੱਚ ਕੌਮ ਦੀ ਸੇਵਾ ਕੀਤੀ ਅਸੀਂ ਵੀ ਪੰਥ ਦੀ ਸੇਵਾ ਕਰ ਸਕੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ